ਠੀਕ ਹਾਂ, ਠੀਕ
ਜਿੰਨੀਆਂ ਵੀ ਇਹਨੇ ਮਸ਼ੀਨਾਂ ਲਿਆਂਦੀਆਂ ਨੇ, ਕਿਸੇ ਦੀ ਕੰਪਲੇਂਟ ਨਹੀਂ। ਨਾ ਦਾਣਾ ਮਾਰੇ। ਮੌਸਮ ਦਾ ਸੋਲਾਂ ਤੱਕ ਖਰਾਬ ਦੱਸਿਆ ਹੋਇਆ।
ਠੀਕ ਹੈ। ਉਹ ਮੌਸਮ ਉਹ ਤਾਂ ਹੈ ਨਹੀਂਗਾ, ਬਾਰਿਸ਼ ਤਾਂ ਹੈ ਨਹੀਂਗੀ।
ਬਾਰਿਸ਼ ਆ।
ਬਾਹਰ ਪੰਦਰਾਂ ਦਿਨਾਂ 'ਚ ਤਾਂ ਤੂੜੀਆਂ ਤਾੜੀਆਂ ਬਣਾ ਕੇ ਵਿਹਲੇ ਹੋ ਜਾਣਗੇ।
ਹਾਂ,
ਸਾਡਾ ਮੰਡੀ ਵਾਲਾ ਸੀਜ਼ਨ ਮਹੀਨਾ ਚੱਲਦਾ ਨਾ, ਫਿਰ ਉੱਥੇ ਹੌਲੀ ਹੌਲੀ ਫਿਰ।
ਇਹਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਗੁਰੀ ਨੇ ਲਾਤੀਆਂ ਸੀ ਦੋਨੇ ਮਸ਼ੀਨਾਂ ਆ ਕੇ ਸ਼ੇਰ ਸਿੰਘ ਆੜਤੀਏ ਦੇ, ਤੇ ਕਰਦੇ ਆ ਸ਼ੇਰ ਸਿੰਘ ਹੁਣੀਆਂ ਨਾਲ ਗੱਲਬਾਤ, ਕਿਵੇਂ ਚੱਲਦੀਆਂ ਨੇ ਮਸ਼ੀਨਾਂ ਤੇ ਕਿਵੇਂ ਆ ਨਿਕਾਲ। ਆਜੋ ਕਰਦੇ।
ਵਧੀਆ ਵਧੀਆ ਮੈਂਬਰ ਸਾਹਿਬ, ਐਨ ਚੜ੍ਹਦੀ ਕਲਾ ਵੀਰੇ।
ਹੋਰ ਠੀਕ ਠਾਕ ਕਾਇਮ ਆ? ਵਧਾਈਆਂ ਮੈਨੂੰ ਤੈਨੂੰ ਭਾਈ ਅੱਜ ਵਿਸਾਖੀ ਦੀਆਂ ਬਹੁਤ ਬਹੁਤ ਹੈ।
ਵਧਾਈਆਂ ਵੀਰੇ ਤੈਨੂੰ ਬਹੁਤ ਬਹੁਤ।
ਕਰਤਾ ਫਿਰ ਵਿਸਾਖੀ ਵਾਲੇ ਦਿਨ ਹੱਥ ਸ਼ੁਰੂ।
ਹਾਂ, ਵਿਸਾਖੀ ਵਾਲੇ ਦਿਨ ਕਰਤਾ ਸ਼ੁਰੂ, ਪਰਮਾਤਮਾ ਦਾ ਰੱਬ ਦਾ ਨਾਮ ਲੈ ਕੇ।
ਚਲ ਠੀਕ ਹੈ, ਦੋਨੇ ਲਾਤੀਆਂ ਗੁਰੀ ਨੇ ਲਿਆ ਕੇ ਫਿਰ ਹੈ।
ਹਾਂ ਹਾਂ, ਗੁਰੀ ਨੇ ਦੋਨੇ ਲਾਤੀਆਂ। ਗੁਰੀ ਕਹਿੰਦਾ ਦੋਨੇ ਲਾ ਦਿੰਦੇ, ਛੇਤੀ ਨਿਬੇੜ ਦਿੰਦੇ ਕੰਮ।
ਛੇਤੀ ਵੀ ਅੱਜ ਵਿਹਲਾ ਕਰ ਦਈਏ।
ਹਾਂ, ਇਹ ਕਣਕ ਆਪਣੀ ਅਗੇਤੀ ਹੈ, ਇਕੱਤੀ ਤਰੀਕ ਦੀ ਬੀਜੀ ਹੋਈ ਹੈ।
ਠੀਕ ਠੀਕ ਆ।
ਹਾਂ, ਤਿੰਨ ਸੌ ਤਿੰਨ ਹੈ,
ਤਿੰਨ ਸੌ ਤਿੰਨ ਸਾਰੀ, ਤਿੰਨ ਸੌ ਤਿੰਨ ਟੋਟਲੀ।
ਸਾਰੀ ਤਿੰਨ ਸੌ ਤਿੰਨ ਵੀਰੇ। ਹਾਂ ਹਾਂ, ਦੋ ਕਿੱਲੇ ਅੱਠ ਸੌ ਛੱਬੀ ਦੇ ਉਹ ਠਹਿਰ।
ਠੀਕ ਆ। ਜਿਹੜੀ ਦੂਜੀ ਤੂੰ ਆ ਉਹ ਤਾਂ ਉਹ ਖੜੀ ਆ ਹਨਾ, ਜਿਹੜੀ ਬਿਨਾਂ ਰੇਹ ਸਪਰੇ ਤੋਂ ਬੀਜ ਆ।
ਹਾਂ, ਬਿਨਾਂ ਰੇਹ ਸਪਰੇ ਵਾਲੀ, ਉਹ ਠਹਿਰ ਕੇ ਵੱਢਾਂਗੇ ਥੋੜੀ ਜਿਹੀ।
ਠੀਕ ਆ, ਉਹਦਾ ਘਰੇ ਰੱਖਣ ਦੀ ਖਾਤਰ।
ਉਹ ਵੀ ਤਿੰਨ ਸੌ ਤਿੰਨ ਹੀ ਆ। ਹਾਂ, ਘਰੇ ਰੱਖਣ ਦੀ ਖਾਤਰ, ਖਾਣ ਵਾਸਤੇ।
ਠੀਕ ਆ।
ਹਾਂ,
ਹੁਣ ਵੱਡੀ ਟੋਟਲੀ ਜਾਊਗੀ, ਰਹਿ ਜੂ ਇੱਕ ਤਾਂ ਮੈਂ ਕਹਿਣਾ ਉਹ ਰਹਿ ਜੂ ਹਨਾ
ਵੱਡੀ ਨਹੀਂ ਰਹਿ ਜੂ। ਹਾਂ ਹਾਂ, ਇੱਕ ਤਾਂ ਆ ਰਹਿ ਜੂ ਫਾਰਮ ਵਾਲੀ ਚਾਰ ਕੁ ਕਿੱਲੇ, ਉਹ ਚਾਰ ਕਿੱਲੇ ਵੱਢ ਦਿਆਂਗੇ, ਰਹਿ ਜਾਣਗੇ ਛੇ ਸੱਤ ਕਿੱਲੇ, ਬਾਕੀ ਕੋ ਪੰਦਰਾਂ ਕਿੱਲੇ ਵੱਢੇ ਜਾਣਗੇ।
ਜਿਹੜੀ। ਠੀਕ ਆ ਠੀਕ ਆ ਠੀਕ ਆ।
ਹੂੰ ਹੂੰ
ਕਿਵੇਂ ਲੱਗਦਾ ਨਿਕਾਲ?
ਨਿਕਾਲ ਤਾਂ ਜੇ ਦੇਖੋ ਹਜੇ ਤਾਂ ਵਧੀਆ ਲੱਗਦਾ, ਬਾਕੀ ਹਾਂ ਬਾਕੀ ਹੁਣ ਤੁਲ ਕੇ ਪਤਾ ਲੱਗੂ।
ਟਰਾਲੀਆਂ ਤਾਂ ਵਧੀਆ ਲੱਗਦਾ। ਤੇ ਆਹ ਕਿੰਨੇ ਦੀ ਲੈਣਾ ਤੇਰੀ ਸਾਰੀ?
ਇਹ ਸਾਢੇ ਪੰਦਰਾਂ ਵਿੱਘਿਆਂ ਦੀ ਲੈਣਾ।
ਸਾਢੇ ਪੰਦਰਾਂ ਵਿੱਘਿਆਂ ਦੀ।
ਹਾਂ,
ਠੀਕ ਆ। ਟਰਾਲੀ ਤਾਂ ਫੁੱਲ ਹੋ ਗਈ ਇੱਕ ਤਾਂ ਉਹ।
ਟਰਾਲੀ ਹਾਂ ਕੁਛ ਉਹ ਟੋਇਆਂ ਚੋਂ ਵੀ ਲਿਆਂਦੀ ਆ ਤਿੰਨ ਕੁ ਵਿੱਘੇ।
ਠੀਕ ਆ।
ਹਾਂ,
ਗੁਰੀ ਆ ਜਾ ਇੱਧਰ, ਗੱਲਬਾਤ ਸੁਣਾ ਕੋਈ।
ਬਾਕੀ ਆ ਗੁਰੀ ਬਾਈ ਖੜਾ, ਇਹਨੂੰ ਪੁੱਛ ਲਓ, ਇਹਨੇ ਵੱਡੀਆਂ ਨੇ ਕਣਕਾਂ ਵੀ ਨਿਕਾਲ ਕਿਵੇਂ ਆ।
ਆ ਕਿਵੇਂ ਆ ਫਿਰ? ਹਾਂ, ਤੇ ਕਿਵੇਂ ਚੱਲਦਾ ਕੰਮ?
ਕੰਮ ਵਧੀਆ ਐਨ।
ਕਦੋਂ ਚੱਲੀਆਂ ਨੇ ਅੱਜ ਹੀ?
ਨਾ ਹੋ ਗਏ, ਪਰਸੋਂ ਚਲਾਈਆਂ ਸੀਗੀਆਂ ਪਹਿਲੇ ਦਿਨ।
ਠੀਕ ਆ। ਅੱਛਾ, ਜੌਂ ਜੂੰ ਵੱਡੇ ਪਹਿਲਾਂ।
ਨਾ ਜਾਉ ਤਾਂ ਨਹੀਂ ਤੀ, ਨਾ ਤਾਂ ਥੋੜੀ ਤੀ, ਚਾਰ ਪੰਜ ਕੁ ਵਜੇ ਵੱਢੇ ਤੀ ਜਾਉ ਤਾਂ।
ਠੀਕ ਆ।
ਕਣਕ ਹੀ ਵੱਢੀ ਆ ਪਹਿਲਾਂ ਟਿੱਬੀਆਂ ਵਾਲੀ।
ਅੱਛਾ, ਟਿੱਬੀਆਂ ਕਿੰਨੀ?
ਹੂੰ,
ਚੱਲ ਵਧੀਆ। ਅੱਜ ਆੜਤੀ ਨੂੰ ਵਿਹਲਾ ਕਰ ਦੋਗੇ,
ਅੱਜ ਇਹਨੂੰ ਲਾ ਦਾਂਗੇ ਲਵੇ। ਹਾਂ
ਹਾਂ
ਲਵੇ ਕੀ ਲਾ ਦੋਗੇ, ਵਾਢੀ ਦਵੋਗੇ ਤੇ
ਹਾਂ, ਬਸ ਨਰਮ ਜੀ ਰਹੂ ਇਹਦੀ, ਬਾਕੀ ਨਿਬੜ ਜੂ।
ਨਾ। ਚੱਲ ਵਧੀਆ ਵਧੀਆ। ਨਿਕਾਲ ਕਿਵੇਂ ਲੱਗਿਆ ਤੈਨੂੰ?
ਨਿਕਾਲ ਤਾਂ ਬਹੁਤ ਵਧੀਆ ਹਜੇ ਤੱਕ ਤਾਂ ਜਿੰਨੀਆਂ ਵੱਢੀਆਂ ਨੇਗੀਆਂ।
ਤੈਂ ਆਪਦੀ ਕਿੰਨੀ ਵੱਢੀ ਆ?
ਮੈਂ ਵੱਢੇ ਨੇ ਪੰਜ ਕੁ ਕਿੱਲੇ।
ਤੋਲਤੀ?
ਨਾ ਤੋਲੀ ਨਹੀਂ ਹਜੇ, ਇਹਦਾ ਭਰੀਆਂ ਖੜੀਆਂ ਨੇ ਟਰਾਲੀ,
ਅੱਛਾ, ਊਈਂ ਲਾ ਕੇ ਹਜੇ ਭਰੀਆਂ ਹੀ ਖੜੀਆਂ ਨੇ।
ਹਜੇ ਲੇਬਰ ਆਊ,
ਭਰੀਆਂ ਹੀ ਖੜੀਆਂ ਨੇ, ਇੱਧਰ ਹੀ ਲਾਉਣੀ ਆ, ਲੇਬਰ ਨਹੀਂ ਆਈ ਹਜੇ।
ਅੱਛਾ, ਲੇਬਰ ਨਹੀਂ ਆਈ।
ਤੜਕੇ ਲੇਬਰ ਆ ਜਾਣੀ ਆਪਣੀ। ਹਾਂ ਹਾਂ
ਹੁਣ ਤਾਂ ਇਹਦੇ ਕਿੰਨੀ ਕੰਮ ਰਹਿ ਗਿਆ।
ਇਹਦੇ ਕੰਨੀ ਰਹਿ ਗਿਆ, ਆਪਾਂ ਨਿਬੇੜਤਾ ਆਪਦਾ ਜਿੰਨੀ ਕੁ ਵੱਢਣੀ ਸੀ।
ਹਾਂ,
ਠੀਕ ਆ।
ਬਸ ਤੜਕੇ ਚੱਲ ਪੂ ਕੰਮ, ਲੇਬਰ ਆ ਜਾਣੀ ਆ।
ਲੇਬਰ ਫਿਰ ਤਕਰੀਬਨ ਪਹਿਲਾਂ ਤਾਂ ਐ ਜੇ ਸੀ ਆਪਾਂ ਨੂੰ ਵੀ ਪੰਦਰਾਂ ਵੀਹ ਪੰਦਰਾਂ ਤੋਂ ਬਾਅਦ ਚੱਲੂ ਕੰਮ ਹਨਾ।
ਹਾਂ, ਪਹਿਲਾਂ ਐ ਸੀ ਆ, ਮਗਰੋਂ ਜਿਹੜੀਆਂ ਦੋ ਤਿੰਨ ਧੁੱਪਾਂ ਵਧੀਆ ਪੈ ਗਈਆਂ, ਉਹਦੇ ਨਾਲ ਇੱਕਦਮ ਕਣਕ ਆ ਗਈਆਂ।
ਹਾਂ ਠੀਕ ਆ, ਚੱਲ ਵਧੀਆ।
ਹਾਂ, ਤੇ ਨਾ ਕਣਕ ਤਾਂ ਸਿਆਣੇ ਕਹਿੰਦੇ ਨੇ ਵੀ ਲੱਗ ਗਈ ਮੇਖ ਜੱਟਾ ਹੁਣ ਕੱਚੀ ਪੱਕੀ ਨਾ ਦੇਖ, ਉਹ ਕੰਮ ਆ ਹੁਣ ਵਿਸਾਖੀ ਅੱਜ
ਕੱਚੀ ਪੱਕੀ ਨਾ ਦੇਖ। ਅੱਜ ਸੇਬੀ ਨੇ ਵੀ ਵੜਤੀ,
ਸੇਬੀ ਨੇ ਵੀ ਹਾਂ ਵੜਤੀ ਅੱਜ ਤਿੰਨ ਕੀ।
ਇਹ ਵੀ।
ਉਹਦਾ ਤੋਲ ਵੀ ਆਇਆ ਕਹਿੰਦੇ।
ਹਾਂ,
ਉਹਦੀ ਕੀ ਹਿਸਾਬ ਦੀ ਨਿਕਲੀ ਆ?
ਉਹਦੀ ਪੱਚੀ ਕੁਆਂਟਲ ਤੋਂ ਉੱਤੇ ਨਿਕਲਿਆ ਜੀ।
ਅੱਛਾ, ਕਿੰਨਾ? ਮੈਂ ਕਹਿੰਦਾ ਪੰਦਰਾਂ ਸੋਲਾਂ ਵਿੱਘੇ ਥਾਂ ਸੀਗਾ।
ਹਾਂ, ਚੌਦਾਂ ਕੁ ਵਜੇ ਤੋਂ ਵੱਢਿਆ ਉਹਦਾ, ਉਹਦੇ ਚਾਚੇ ਵਾਲਾ।
ਠੀਕ ਆ, ਚੱਲ ਫਿਰ ਤਾਂ ਖੈਰ ਵਧੀਆ ਨਿਕਲਿਆ ਹੀ।
ਹਾਂ, ਹੂੰ, ਪਝੱਤਰ ਕੁਆਂਟਲਾਂ ਤੋਂ ਉੱਤੇ ਹੋ ਗਈ ਉਹਦੀ।
ਠੀਕ ਆ, ਫਿਰ ਤਾਂ ਪੰਜ ਕੁਆਂਟਲ ਤੋਂ ਵੀ ਟੱਪ ਗਈ।
ਹਾਂ,
ਹਾਂ,
ਪੰਜ ਤੋਂ ਟੱਪ ਗਈ ਉਹਦੀ ਅੱਗੇ ਵੀ ਕਣਕ ਉਹਦੀ ਸਵਾ ਪੰਜ,
ਉਹਦੀ ਅੱਗੇ ਵੀ
ਹਾਂ, ਤੇਰੇ ਕੋਲ ਤਾਂ ਵੇਚਦੀ ਰਹਿੰਦਾ ਉਹ।
ਪੰਜ ਕੁਆਂਟਲ ਚਾਲੀ ਕਿੱਲੋ ਉਹਦਾ। ਹਾਂ, ਉਹਦਾ ਬਾਹਾਂ ਨਹੀਂ ਵਧੀਆ, ਉਹ ਝਾੜ ਆ ਜੀਰੀ ਦੀ ਉਹਦੀ ਬਹੁਤ ਵਧੀਆ ਸੋਹਣੀ ਨਿਕਲਦੀ ਆ।
ਜੀਰੀ ਵੀ ਵਧੀਆ ਨਿਕਲਦੀ ਉਹਦੀ।
ਬਾਕੀ ਰੇਹ ਰੂ ਵੀ ਵਧੀਆ ਪਈ ਜਾਂਦਾ, ਦੇਸੀ ਰੇਹ ਵੀ ਵਧੀਆ ਪਾਈ ਜਾਂਦਾਗਾ, ਇਹ ਚੀਜ਼ ਦਾ ਵੀ ਫਰਕ ਆ ਕਿ ਨਹੀਂ?
ਹਾਂ, ਦੇਸੀ ਰੇ ਵੀ ਪਾਉਂਦਾ। ਬਾਕੀ ਉਹਦਾ ਧਿਆਨ ਬਹੁਤ ਆ, ਗੌਰ ਬਹੁਤ ਰੱਖਦਾ, ਸੇਵਾ ਬਹੁਤ ਕਰਦਾ, ਆਪ ਕਰਦਾ।
ਹਾਂ, ਤੇ ਆਪ ਕਰਦਾਗਾ ਹਨਾ ਆਪਦੇ ਹੱਥੀ।
ਹਾਂ, ਸਾਰੀ ਸਪਰੇਅ ਵੀ ਆਪ, ਰੇ ਵੀ ਆਪ, ਪੂਰੀ ਗੌਰ ਕਰਦਾ,
ਉਹਨੇ ਕੰਮ ਕੰਮ ਹੀ ਜਾਣੀ ਸਾਰਾ ਜਿਹੜਾ ਕਰਨਾ ਆਪਦੇ ਹੱਥੀ ਆਪ ਹੀ ਕਰਨਾ।
ਹੱਥੀ ਆਪ ਹੀ ਕਰਦਾ। ਹਾਂ
ਹੁਣ ਆਪਾਂ ਤਾਂ ਜਾਣੀ ਥੈਲੇ ਸਿੱਟ ਚਕਾ ਕੇ ਤੋਰ ਦਿੰਦੇ ਆਗੇ, ਉਹਨੇ ਆਪਦੇ ਹੱਥ ਨਾਲ ਪਾਉਣੇ ਨੇਗੇ।
ਹਾਂ, ਉਹਨੇ ਸਾਰਾ ਕੰਮ ਆਪਦੇ ਹੱਥੀ ਆਪ ਕਰਨਾ।
ਠੀਕ ਆ, ਅਸੀਂ ਤਾਂ ਉਹਦਾ ਗਾਣਾ
ਹਾਂ
ਉਹ ਵੀ ਵਿਹਲੇ ਜੇ ਹੋਈਏ, ਚੱਲ ਫਾਰਮ ਦੇ ਕੇ ਬਣਾ ਹੀ ਲੈਨੇ ਆਗੇ।
ਹਾਂ, ਭੇਜੋ, ਟਰਾਲੀ ਭਰ ਗਈ ਖੂਹ ਵਾਲੇ ਖੇਤ ਚ। ਹਾਂ ਜੀ ਹਾਂ, ਠੀਕ ਆ। ਮੈਂਬਰ ਸਾਹਿਬ ਆ ਜਾਓ।
ਮੈਂਬਰ ਦੇ ਲਾਈਏ, ਗੁਰੀ ਦੇ ਲਾ। ਮੈਂਬਰਾ ਤੈ ਵੜਤੀ ਅੱਜ
ਹਾਂਜੀ, ਕੱਲ ਵੱਢੀ ਆਈ ਥੋੜੀ ਜੀ
ਫਿਰ ਤੋਲਤੀ
ਤੋਲ ਦੀ ਬਸ ਤੋਲੀ ਵਰਗੀ ਹੋਈ ਆ।
ਹੈ, ਤੋਲੀ ਵਰਗੀ ਆ।
ਤੋਲੀ ਵਰਗੀ ਆ।
ਅੱਛਾ, ਕੰਡੇ ਦੀ ਲਾਈ ਆ।
ਲਾ ਕੇ ਆਏ ਨੇ, ਗਏ ਹੋਏ ਨੇ ਲਾਉਣ।
ਨਹੀਂ, ਕੀ ਹਿਸਾਬ ਦੀ ਨਿਕਲੀ ਫਿਰ?
ਪਤਾ ਨਹੀਂ ਹਜੇ ਗਏ ਹੋਏ ਨੇ, ਉਹਨਾਂ ਦਾ ਪਤਾ ਲੱਗੂਗਾ।
ਮੈਂਬਰ ਸਾਹਿਬ, ਮਸ਼ੀਨ ਆ ਬੱਲੀਆਂ ਕਿਉਂ ਛੱਡਦੀ ਐ? ਨਹੀਂ ਸਮਝ ਆਈ ਗੱਲ, ਵਿਚਾਲੇ ਖੜੀਆਂ ਬੱਲੀਆਂ।
ਇਹ ਛ- ਇਹ ਛੋਟੀਆਂ ਮਿੱਧੀਆਂ ਹੋਈਆਂ ਨੇ ਜੀ।
ਇਹ ਮਿੱਧੀਆਂ ਨਹੀਂ ਸ਼ੇਰ, ਜਦੋਂ ਮੰਨ ਲਾ ਵੀ ਕਾਟਰ ਇੱਧਰ ਲੰਘ ਗਿਆ ਨਾ, ਜਿਹੜੇ ਨੇ ਆ ਦੱਬਤੀ ਥੱਲੇ, ਉਹ
ਹੂੰ ਹਾਂ,
ਇਹ
ਦੁਬਾਰੇ ਵਾਲੇ ਰੇਸ 'ਚ ਚੱਕਦੇ ਹੀ ਨਹੀਂ ਇਹ।
ਠੀਕ।
ਆ ਤਾਂ ਸਪਰੇਅ ਵਾਲੇ ਬੰਦੇ ਦਾ ਪੈਰ ਧਰਿਆ ਹੋਇਆ ਦੇਖ।
ਜਦੋਂ ਇੱਧਰਲੀ ਮੰਨ ਲਾ ਐ ਕਾਟਰ ਜਾਂਦਾਗਾ, ਇੱਧਰਲੇ ਪਾਸੇ ਵਾਲੇ ਕਾਟਰ ਨੇ ਦੱਬ ਆ।
ਕਿੰਨਾ ਫੜ ਬੱਲੀਆਂ
ਦਿਖਾ ਬੱਲੀਆਂ ਭਾਈ, ਸਾਡੇ ਆੜਤੀ ਨੂੰ ਘਾਟਾ ਪਾ ਰਹੇ ਨੇ ਸਾਡੇ ਮਸ਼ੀਨਾਂ ਵਾਲੇ
ਆੜਤੀ ਤਾਂ ਥੋੜੇ ਜਿਹੇ ਵੱਧ ਕੰਜੂਸ ਹੋ ਜਾਂਦੇ ਨੇ।
ਹੈ।
ਜੂਸ ਤਾਂ ਕਾਹਨੂੰ ਵੀਰੇ, ਛੇ ਮਹੀਨੇ ਮਿਹਨਤ ਕਰਦੇ ਦੱਬ ਕੇ।
ਹਾਂ, ਆਲੀ ਕਾਲੀ ਤੋਂ ਜਮਾ ਚਿੱਟਾ ਹੋ ਗਿਆ ਸਿਰ ਸੁਰ ਸਾਰਾ ਕੁਛ।
ਹਾਂ,
ਇਹ ਕਣਕ ਪਿੱਛੇ ਭੱਜਦੇ ਨੇ ਕਿ ਨਹੀਂ ਦੀਨੇ? ਹਾਂ, ਹੋਰ ਫਿਰ ਦੀਨੇ ਕਿਵੇਂ ਆ? ਕਦੋਂ ਆਇਆ ਸੀ?
ਜਿੰਨਾ ਦਾ ਇੱਥੇ ਆਇਆ ਤਾਂ ਛੇ ਮਹੀਨਿਆਂ ਦਾ ਨਾ ਗਿਆ ਨਹੀਂ, ਹੁਣ ਜਾਣਾ ਇਹਨੇ।
ਗਈ ਨੀਗਾ। ਠੀਕ ਆ,
ਮੈਨੂੰ ਤਾਂ ਨੌ ਦਸ
ਹੋਰ ਫਿਰ ਮੈਂ ਭਰਾ ਅੱਜ ਇਸ ਤੋਂ ਬਾਅਦ ਕਿਹਦੇ ਲਾਉਣੀ ਆ?
ਚੀਮੇ ਨੇ ਵਿਆਹ ਜਾਣਾ ਹੁਣ ਇਹਦੇ ਵਿਆਹ।
ਅਜੇ ਅੱਜ ਇਹਦੇ ਹੀ ਨਿਬੇੜਾਂਗੇ ਬਸ।
ਅੱਛਾ, ਦੋਨਾਂ ਨਾਲ ਹੀ।
ਹਾਂ,
ਕੱਲ ਦੀ ਸਾਈ ਦਾ ਫਿਰ ਹੋਰ ਕੋਈ?
ਕੱਲ ਨੂੰ ਛੰਨਾ ਹੈਗਾ ਜੋਗੇ ਦਾ।
ਤੂੰ ਵੀ ਸੰਨਾ ਜਾਣ ਲੱਗ ਗਿਆ।
ਹੁਣ ਤਾਂ ਮੈਂਬਰ ਸਾਹਿਬ ਆਇਆ, ਕੰਮ ਚੱਲ ਪਿਆ, ਹੁਣ ਤਾਂ ਉਹੀ ਹਵਾ ਫਿਰ ਜਾਣੀ ਆ।
ਚੱਲ ਪਿਆ ਜੀ,
ਹਾਂ,
ਬਾਹਰ ਰੱਬ ਸੁੱਖ ਰੱਖੇ, ਥੋੜਾ ਜਿਹਾ ਮੀਂਹ ਮੂੰਹ ਤੋਂ ਬਚਤ ਰਹੇ ਸਾਰ।
ਹਵਾ ਫਿਰ ਨੇ। ਹੂੰ। ਅੱਜ ਸਵੇਰੇ ਆਪਣੇ ਇਕੱਲੇ ਸੇਬੀ ਸੇਬੀ ਨੇ ਲਾਈ ਆ ਮਸ਼ੀਨ, ਠੀਕ ਨੀ?
ਹਾਂ ਹਾਂ, ਨਹੀਂ ਕੱਲ ਵੱਢੀ ਹੈ ਗੁਰੀ ਨੇ ਵੱਢੀ ਆਪਦੀ,
ਕੱਲ ਕੱਲ ਅਸੀਂ ਵੱਡੀ ਆਪਦੀ ਵੱਡੀ, ਇਹਦੀ ਵੱਡੀ ਸੀ।
ਅੱਜ ਦੀ ਗੱਲ ਆ,
ਜੱਸੇ ਏਜੀ ਨੇ ਵੱਢੀ ਹੈ।
ਹੂੰ
ਆਪਣੇ ਏਰੀਏ 'ਚ ਅੱਜ ਇਹਨਾਂ ਵਾਲੇ ਟਿੱਬੀਆਂ ਵਾਲੇ ਏਰੀਏ 'ਚ ਤਾਂ ਚੱਲ ਪਈਆਂ ਕੱਲ ਦੀਆਂ, ਆਪਣੇ ਏਰੀਏ 'ਚ ਅੱਜ ਇਕੱਲੇ ਸੇਬੀ ਨੇ ਵੱਢੀ,
ਹਾਂ ਹਾਂ
ਹੂੰ
ਸਾਡੇ ਵਾਲੇ ਸੇਬੀ ਨੂੰ ਨੇਰੀ ਆ ਗਈ, ਉਹਦੀ ਉਹਨੇ ਲਾਦੀ।
ਹਾਂ, ਨਹੀਂ ਨਹੀਂ ਨਹੀਂ, ਉਹਦਾ ਪਲਾਨ ਸੀ ਇੱਕ ਦਾ, ਉਹਦਾ ਵੀ ਤੇਰਾਂ ਤਰੀਕ ਦਾ ਸਾਡਾ ਕਈ ਦਿਨਾਂ ਤੋਂ ਪਲਾਨ ਸੀ ਵੀ ਵਿਸਾਖੀ
ਆ, ਨਾ ਵੱਢਣ ਦਾ ਸਾ
ਅੱਛਾ, ਠੀਕ ਆ,
ਵਾਲੇ ਦਿਨ ਅਸੀਂ ਕਣਕ ਵੱਢਾਂਗੇ। ਅਸੀਂ ਮੰਨ ਲਾ ਗਿਆਰਾਂ ਤਰੀਕ ਨੂੰ ਡਿਸੀਜਨ ਲੈ ਗਏ ਸੀ, ਹਾਂ, ਵੀ ਵਿਸਾਖੀ ਵਾਲੇ ਦਿਨ ਆਪਾਂ ਲੈ ਕੇ ਰੱਬ ਦਾ ਨਾਮ ਹੱਥ ਕਰਾਂਗੇ, ਸੰਗਰਾਂਦ ਵਾਲੇ ਦਿਨ ਚੰਗਾ ਪ੍ਰਮਾਤਮਾ ਦੀ ਕਿਰਪਾ ਰਹਿੰਦੀ ਹੈ।
ਲੈ ਗਏ ਸੀ ਵੀ ਵੱਢ ਦੇਣੀ ਆ। ਠੀਕ ਆ, ਠੀਕ। ਮੈਨੂੰ ਤਾਂ ਐ ਹੋ ਗਿਆ ਉਦੋਂ ਬਾਅਦ ਮੰਨ ਲਾ ਵੀ ਜਦੋਂ ਥੋੜੇ ਟਾਈਮ ਬਾਅਦ ਦੇਖੀ ਰਾਣੂਆਂ ਦੇ ਵੀ ਮਸ਼ੀਨ ਚੱਲੇ।
ਹੂੰ ਹਾਂ
ਹੁਣ ਅੱਜ ਲਾ ਲਾ ਆਪਣੇ ਆਹ ਏਰੀਏ 'ਚ ਚਾਰ ਪੰਜ ਘਰਾਂ ਨੇ ਵੜਤੀ,
ਹੂੰ
ਹਾਂ, ਚਾਰ ਪੰਜ ਘਰ।
ਠੀਕ ਆ, ਕੱਲ ਨੂੰ ਚਾਰ ਦੇ ਅੱਠ ਹੋ ਜਾਣਗੇ।
ਹਾਂ, ਬਸ ਹੁਣ ਤਾਂ ਐ ਵੀ ਵੀਹ ਕੁ ਦਿਨਾਂ ਦਾ, ਪੰਦਰਾਂ ਕੁ ਦਿਨਾਂ ਦਾ ਸੀਜ਼ਨ ਹੁੰਦਾ।
ਸੀਜ਼ਨ ਹੈਗਾ,
ਨਾ ਨਾ ਨਾ, ਹੁਣ ਤਾਂ ਹਫਤਾ ਬਸ ਲੱਗ ਗਿਆ, ਹਫਤੇ 'ਚ ਹੀ ਨਿਬੇੜ
ਹੂੰ
ਹਫਤਾ ਵਾਧੂ ਆ, ਪੰਦਰਾਂ ਦਿਨਾਂ 'ਚ ਤਾਂ ਤੂੜੀਆਂ ਤਾੜੀਆਂ ਬਣਾ ਕੇ ਵਿਹਲੇ ਹੋ ਜਾਣਗੇ।
ਦੇਣਗੇ। ਹਾਂ
ਸਾਡਾ ਮੰਡੀ ਵਾਲਾ ਸੀਜ਼ਨ ਮਹੀਨਾ ਚੱਲਦਾ ਨਾ, ਫਿਰ ਉੱਥੇ ਹੌਲੀ ਹੌਲੀ ਫਿਰ ਸੰਘੇੜੇ ਵਾਲੇ ਸਭ ਤੋਂ ਐਂਡ ਸ਼ੁਰੂ ਹੁੰਦੇ ਨੇ, ਇਹ ਤੋਂ ਬਾਅਦ ਬਾਹਮਣਾਂ ਵਾਲੇ ਸ਼ੁਰੂ ਹੋਣਗੇ, ਫਿਰ ਉਹ ਚੱਕਰ ਆ।
ਹਾਂ, ਇਹਦਾ ਹੁਣ ਆਪਣੇ ਪਿੰਡ ਨਾਲੋਂ ਬਾਹਮਣ ਵਾਲਾ ਲੇਟ ਆ, ਚਾਹੇ ਉਹ ਝੋਨੇ 'ਚ ਆ ਚਾਹੇ ਕਣਕ 'ਚ ਆ, ਠੀਕ ਆ।
ਲੇਟ ਆ। ਹਾਂ, ਸੰਘੇੜੇ ਵਾਲੇ ਉਦੋਂ ਲੇਟ ਨੇ।
ਅੱਗੇ ਆਪਣੇ ਪਿੰਡਾਂ ਨਾਲੋਂ ਸਾਰਿਆਂ ਨੂੰ ਝੋਨਾ ਵੱਢਣ 'ਚ ਗੇਤਾ ਭੂਦਣ ਪਿੰਡ ਹੁੰਦਾ ਸੀ, ਆਪਣਾ ਪਿੰਡ ਲੇਟ ਹੁੰਦਾ ਸੀ।
ਹਾਂ ਹਾਂ,
ਹੁਣ ਆਪਣਾ ਪਿੰਡ ਗੇਤਾ ਗਾ, ਭੂਦਣ ਪਿੰਡ ਲੇਟ ਹੈਗਾ।
ਪਿੰਡ
ਸਾਣੀ ਤਾਂ ਲੋਕ ਜ਼ੋਰ ਮਾਰ ਕੇ ਪਹਿਲਾਂ ਲਾ ਕੇ ਟਿਕ ਗਏ, ਹੁਣ ਲੇਟ ਹੋਣ ਲੱਗ,
ਨਹੀਂ ਉਹ ਸਿਸਟਮ ਹੁੰਦਾ
ਹਾਂ,
ਸਿਸਟਮ ਹੋਣ ਲੱਗ ਗਿਆ।
ਬਸ ਆਪਣਾ। ਹਾਂ, ਬਸ ਜਿਵੇਂ ਹੁਣ ਆਪਣੇ ਲੋਕ ਕਿਸੇ ਨੇ ਪਹਿਲਾਂ ਲਾਤੀ ਤਾਂ ਸਾਰੇ ਦੇਖੋ ਦੇਖ ਲੱਗ ਜਾਂਦੇ ਨੇ,
ਅੱਗੇ ਦੇਖੋ ਦੇਖ ਲੱਗ ਜਾਂਦੇ ਨੇ। ਬਾਕੀ ਹੁਣ ਤਾਂ ਸੁਪਰ ਸੀਡਰ ਜੇ ਆ ਗਏ, ਮੰਨ ਲਾ ਵੀ ਅੱਗੇ ਬਹੁਤ
ਉਹਦੇ ਨਾਲ ਬਹੁਤ ਸੌਖਾ ਹੋ ਗਿਆ।
ਉਹਦੇ ਨਾਲ ਤਾਂ ਕਿਸੇ ਦਾ ਹੈ ਨਹੀਂ, ਸਭ ਦਾ ਨਿਬੜ ਜਾਂਦਾ ਜਦੀ।
ਸੌਖਾ ਹੋ ਗਿਆ। ਅੱਗੇ ਤਕਰੀਬਨ ਸ਼ੇਰ ਸਿੰਘ ਗੱਲ ਇੱਕ ਇਹ ਵੀ ਹੁੰਦੀ ਸੀ, ਅੱਗੇ ਮਸ਼ੀਨਾਂ ਜਿਹੜੀ ਬਿਜਾਈ ਵਾਲੀਆਂ ਹੁੰਦੀਆਂ ਸੀ ਆਪਣੇ ਪਿੰਡ 'ਚ ਤਕਰੀਬਨ ਮੈਨੂੰ ਲੱਗਦਾ ਪੰਜ ਸੱਤ ਹੁੰਦੀਆਂ ਹੋਣਗੀਆਂ। ਲੈ ਵੀ ਸ਼ੇਰ ਮੈਂ ਬੀਜਣੀ ਆ ਕੱਲ੍ਹ ਨੂੰ ਮਸ਼ੀਨ ਮੈਨੂੰ ਹਾਜੀ ਖੜ੍ਹ ਜੀ ਵੀ ਤਿੰਨ ਦਿਨ ਨੰਬਰ ਲੱਗੂ, ਉਹ ਮਸ਼ੀਨ ਨਾਲ ਲੇਟ ਹੋ ਜਾ।
ਹਾਂ ਬਿਲਕੁਲ,
ਹੁਣ ਸੁਪਰ ਸੀਡਰ ਨੇ ਗੇ ਵਾਹੁਣ ਦੀ ਲੋੜ ਜ਼ਿਆਦਾ ਹੋ ਗਏ,
ਹੁਣ ਸੁਪਰ ਸੀਡਰ ਮਸ਼ੀਨਾਂ ਨਾਲੋਂ ਜ਼ਿਆਦਾ ਹੋ ਗਏ, ਮੰਨ ਲਾ ਸੁਪਰ ਸੀਡਰ ਤਾਂ ਆਪਣੇ ਤੀਹ ਹੋਣਗੇ।
ਹਾਂ।
ਕੀ ਹੋਣਗੇ, ਇਹ ਚੀਜ਼ ਦਾ ਫਰਕ ਆ।
ਹਾਂ, ਇਹ ਚੀਜ਼ ਹੈ, ਬਹੁਤ ਫਰਕ ਆ।
ਜਾਣੀ ਹੁਣ ਕਿਰਾਏ ਵਾਲਾ ਸੰਦ ਇਹ ਨਹੀਂ ਹੈਗਾ ਵੀ ਅੱਗੇ ਵਾਂਗੂ ਡੀਕਣਾ ਪੈਂਦਾ ਗਾ।
ਹਾਂ, ਡੀਕਣਾ ਨਹੀਂ ਪੈਂਦਾ।
ਹੁਣ ਤਾਂ ਮੰਨ ਲਾ ਵੀ ਤਕਰੀਬਨ ਇੰਨੇ ਕੁ ਇਹ ਹੋ ਗਏ, ਪ੍ਰਵਾਹੀ ਪਿੰਡ ਮਸ਼ੀਨ ਇੱਕ ਨਹੀਂ ਸੀ ਹੁੰਦੀ, ਮੈਨੂੰ ਲੱਗਦਾ ਹੁਣ ਉੱਥੇ ਨਾ ਬਾਹਲੀਆਂ ਪੰਦਰਾਂ ਮਸ਼ੀਨਾਂ ਲਈ ਬੈਠੇ ਨੇ।
ਹਾਂ ਹਾਂ, ਪੰਦਰਾਂ ਮਸ਼ੀਨਾਂ ਲਈ ਬੈਠੇ ਨੇ, ਆਪੇ ਨਿਬੜ ਜਾਣਾ।
ਹੁਣ ਆਪ ਹੀ ਕੰਮ ਨਿਬੜ ਜੇ ਨਾ। ਅੱਗੇ ਦੋ ਮਸ਼ੀਨਾਂ ਆਉਂਦੇ ਸੀ, ਲੋਕ ਮਗਰ ਲਾਈ ਤੁਰੇ, ਕੱਲ੍ਹ ਨੂੰ ਚੱਲਾਂਗੇ ਪਰਸੋਂ ਨੂੰ ਚੱਲਾਂਗੇ, ਇਹ ਚੀਜ਼ ਦਾ
ਇਹਦੀ ਮਸ਼ੀਨ ਦੀ ਸਫਾਈ ਬਹੁਤ ਆ ਦਸਵੀਂ ਦੀ, ਬਹੁਤ ਸੁੱਧ ਇਹਦੀ ਵਢਾਈ ਆ।
ਦਸਵੀਂ। ਠੀਕ ਆ, ਹਾਂ
ਤੇ ਜੀਰੀ ਵੇਲੇ ਵੀ ਦੇਖਿਆ, ਆਪਣੀ ਜੀਰੀ ਡਿੱਗੀ ਸੀ, ਬਿਲਕੁਲ ਜ਼ੀਰੋ ਪਰਸੈਂਟ ਨੁਕਸਾਨ।
ਠੀਕ ਆ।
ਮਸ਼ੀਨ ਦੀ ਵਢਾਈ ਦਾ ਜਿਹੜਾ ਵਢਾਈ ਨਾਲ ਨੁਕਸਾਨ ਹੋ ਜਾਂਦਾ ਨਾ, ਉਹ ਨੁਕਸਾਨ ਨਹੀਂ।
ਇਹ ਤਾਂ ਫੇਰ ਇੱਕ ਗੱਲ ਆ ਜਿਹੜੀ,
ਪਤਾ ਨਹੀਂ ਸਾਡੇ ਗੁਰੀ ਦਾ ਤਜਰਬਾ ਹੀ ਇੰਨਾ ਵੀ ਐ ਤੋਤੇ ਵਾਂਗੂ ਚੱਲਣ ਲਾ ਦਿੰਦਾ ਮਸ਼ੀਨ ਨੂੰ।
ਹਾਂ ਠੀਕ, ਹਾਂ ਠੀਕ, ਹਾਂ
ਜਿੰਨੀਆਂ ਵੀ ਇਹਨੇ ਮਸ਼ੀਨਾਂ ਲਿਆਂਦੀਆਂ ਨੇ ਕਿਸੇ ਦੀ ਕੰਪਲੇਂਟ ਨਹੀਂ, ਨਾ ਦਾਣਾ ਮਾਰੇ ਨਾ ਉਹ ਕਰੇ ਪੱਲੇ ਖਰਾਬ ਕਰੇ।
ਠੀਕ ਆ। ਫਿਰ ਗੁਣ ਹੈ, ਫੋਰਮੈਨ ਆ।
ਇਹ ਬੰਦੇ 'ਚ ਗੁਣ ਆ, ਇਹ ਪੂਰਾ ਗੁਣ ਆ।
ਹਾਂ
ਅੱਛਾ ਲੋਹਾ ਇਹ ਤੋਂ ਜਿਹੜਾ ਮਰਜ਼ੀ ਨਾਲ ਲੈ ਕੇ ਲੈ ਲਈ ਇਹਨੂੰ, ਉਹ ਤੈਨੂੰ ਘਾਟਾ ਨਹੀਂ ਪਾਉਂਦਾ।
ਹਾਂ
ਮੈਂ ਤਜਰਬਾ ਕਰਿਆ ਹੋਇਆ, ਦੇਖਿਆ ਇਹ ਚੀਜ਼, ਮਾੜੀ ਚੀਜ਼ ਨਹੀਂ ਇਹ ਲੈਂਦਾ।
ਠੀਕ ਆ, ਇਹ ਤਾਂ ਗੱਲ ਹੈਗੀ ਆ। ਓਏ ਬੰਦੇ ਨੇ ਜਦੋਂ ਤੈਂ ਕਹਿ ਗੁਰੀ ਚੱਲਣਾ ਨਾਲ, ਜੇ ਹੁਣ ਗੁਰੀ ਐਵੇਂ ਆਪਦੇ ਕੰਮਾਂ ਵਿੱਚ ਗੌਰ ਕਰਕੇ ਤੇਰੇ ਨਾਲ ਜਾਊ ਨਹੀਂ, ਉਹ ਤੈਨੂੰ ਸੰਦ ਵੀ ਕੀ ਉਹ ਕਰੂ।
ਹਾਂ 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 ਬਿਲਕੁਲ ਬਿਲਕੁਲ।
ਜਦੋਂ ਬੰਦੇ ਹੀ ਖੁਸ਼ ਹੋ ਕੇ ਤੁਰ ਪਿਆ ਨਾਲ, ਆਪੀ ਸੰਦ ਨੇ ਆਪਾਂ ਨੂੰ ਵਫਾ ਕਰਨਾ, ਇਹਨੂੰ ਵਫਾ ਕਰਦਾ।
ਨਹੀਂ ਇਹਨੂੰ ਲੋਹਾ ਵਫਾ ਕਰਦਾ, ਕੁਦਰਤੀ ਗੱਲ ਆ।
ਤੇਜ਼ੀ ਥੋੜੀ ਜੀ ਕਰ ਜਾਂਦਾ ਹੈ,
ਫਿਰ ਜਿਹਦਾ ਚਲਾਇਆ ਤਾਂ ਹੁੰਦਾ ਹੀ ਰਹਿੰਦਾ ਫਿਰ ਐ ਤਾਂ ਦੇਖੋ ਕਦੇ ਕਦੇ ਬੰਦਾ ਤੇਜ਼ ਵੀ ਹੋ ਜਾਂਦਾ।
ਤੇਜ਼ ਵੀ ਹੋ ਜਾਂਦਾਗਾ। ਪਾਲ ਦੀ ਵੀ ਵੱਢਣੀ ਹੋਣੀ ਆ ਕਿੱਧਰੇ
ਹਾਂ, ਬਸ ਕੱਲ ਨੂੰ ਦੇਖਦੇ ਆ ਇੱਕ ਨਾਲ।
ਬਾ, ਹੁਣ ਤਾਂ ਤਿਆਰ ਹੀ ਨੇਗੇ,
ਹੂੰ, ਅੱਜ ਹੀ ਕਹਿੰਦਾ ਤੀ।
ਹੁਣ ਤਾਂ ਸਭ ਤਿਆਰ ਹੀ ਨੇ। ਨਹੀਂ ਕਣਕਾਂ ਵੀ ਆਈਆਂ ਪਈਆਂ ਨੇ, ਕੋਈ ਦਿੱਕਤ ਨਹੀਂ।
ਆਈਆਂ ਪਈਆਂ ਨੇਗੀਆਂ। ਉਹੀ ਐਤਕੀ ਸਿਰ ਥੋੜੀ ਜਿਹੀ ਆਪਾਂ ਨੂੰ ਠੰਡ ਕਰਕੇ, ਠੰਡ ਵੱਧ ਪਈ ਕਰਕੇ ਐ ਜੇ ਲੱਗੀ ਜਾਂਦਾ ਵੀ ਯਾਰ ਉਹ ਵੀ
ਹਾਂ ਹੁਣ ਆਹ ਨਾੜ ਦੇਖ ਲੈ, ਨਾੜ ਜਮਾ ਹੋਇਆ ਪਿਆ, ਸੁੱਕਾ ਮੁੜਿਆ ਪਿਆ, ਗਰਦ
ਹੁਣ
ਹੂੰ,
ਦੇਖ ਕਿਵੇਂ ਉੱਡਦੀ ਆ,
ਕੱਲ ਵੀ ਦਿਨ ਠੰਡਾ ਹੀ ਰਿਹਾ, ਅੱਜ ਵੀ ਦਿਨ ਠੰਡਾ ਹੀ ਆ।
ਠੰਡਾ। ਹਾਂ
ਗਰਦ ਐ ਉੱਡਦੀ ਆ ਮਸ਼ੀਨਾਂ ਜਿਵੇਂ ਆਪਾਂ ਦੁਪਹਿਰੇ ਵੱਢਦੇ ਹੁੰਦੇ ਆ ਦੇਖ।
ਮੈਂ ਭਰਾ ਗੱਲ ਇਹ ਆ, ਅੱਗੇ ਮੰਨ ਲਾ ਵੀ ਆਹ ਦਿਨਾਂ ਜਾ ਕੇ ਧੁੱਪ ਪੂਰੀ ਕੜੀਕੇ ਦੀ ਪੈਣ ਲੱਗ ਜਾਂਦੀ ਸੀ, ਹੁਣ ਮੰਨ ਲਾ ਕਿ ਪਈ ਆ ਦਸ ਤਰੀਕ ਤੋਂ ਬਾਅਦ ਪੈਣ ਲੱਗੀ ਆ। ਆਹ ਹੁਣ ਤੂੰ ਐ ਲਾ ਲਾ ਮੌਸਮ ਵਾਢੀ ਵਾਲਾ ਤਾਂ ਹੈ ਨਹੀਂਗਾ, ਠੰਡਾ ਹੋਇਆ ਪਿਆਗਾ।
ਹਾਂ
ਇਹ ਚੀਜ਼ ਨਾਲ ਜਣੀ
ਜਦੋਂ ਆਪਾਂ ਜੀਰੀ ਵੱਢਦੇ ਹੁੰਦੇ ਉਦੋਂ ਇਹੋ ਜਿਹਾ ਮੌਸਮ ਹੁੰਦਾ, ਅੱਜ ਮੌਸਮ ਉਹ ਹੋਇਆ ਪਿਆ।
ਇਹੋ ਜਿਹਾ ਮੌਸਮ ਹੁੰਦਾ ਹੁੰਦਾ ਸ਼ਾਮ ਜੇ ਨੂੰ ਇਹੋ ਜਿਹਾ ਹੋ ਜਾਂਦਾਗਾ ਵੀ ਬਸ ਹਨਾ।
ਹਾਂ
ਨਹੀਂ ਹੁਣ ਨੂੰ ਤਾਂ ਪੂਰੀ ਉਹ ਚਾਹੀਦੀ ਸੀ। ਆ ਊਂ ਤਾਂ ਹਵਾ ਤੇਰਾਂ ਚੌਦਾਂ ਦੀ ਦੱਸਿਆ ਵਿਆ।
ਹਵਾ ਮੌਸਮ ਦਾ ਸੋਲਾਂ ਤੱਕ ਖਰਾਬ ਦੱਸਿਆ ਹੋਇਆ
ਠੀਕ ਹੈ, ਉਹ ਮੌਸਮ ਉਹ ਤਾਂ ਹੈ ਨਹੀਂਗਾ, ਬਾਰਿਸ਼ ਤਾਂ ਹੈ ਨਹੀਂਗੀ, ਬਾਰਿਸ਼ ਆ ਗਈ।
ਬਾਰਿਸ਼ ਆ।
ਆ ਸ਼ੇਰਪੁਰ ਪੈ ਗਿਆ ਕਹਿੰਦੇ,
ਆਪਣੇ ਵੀ ਆ ਗਈਆਂ ਤੀ ਕਣੀਆਂ ਜਿਹੀਆਂ ਕੇਰਾਂ ਤਾਂ
ਭਾਈ ਉੱਧਰ ਮੈਨੂੰ ਪਿੰਡ ਵੱਧ ਲੱਗਦਾ ਸੜਕਾਂ 'ਚ,
ਆਪਣੇ ਆ ਗਿਆ।
ਹੈ,
ਪਿੰਡ ਵਾਧਾ।
ਹਾਂ ਪਿੰਡ ਵਾਸਾ ਇੱਥੇ ਵੀ ਆ ਗਿਆ ਸੀ ਕਿਰਾਂ, ਪਰ ਠੀਕ ਹੋ ਗਿਆ।
ਪਿੰਡ ਦਾ ਸੜਕ ਗਿੱਲੀ ਹੋ
ਹਾਂ ਬਰੀਕ ਜਾਂ
ਪਰ ਬਰੀਕ ਜਿਹੀਆਂ ਕਣੀਆਂ ਹੀ ਤੀ ਇੱਥੇ ਤਾਂ।
ਪੂਰੇ ਬਰੀਕ ਪਿੰਡ ਆਪਣਾ ਸੜਕ ਭਿੱਜ ਗਈ ਸੀ ਯਾਰ।
ਕਣੀ
ਉੱਥੇ ਛੇਬੀ ਵਾਲੀ ਮਸ਼ੀਨ ਚੱਲੇ, ਮੈਂ ਉੱਥੇ ਖੜਾ। ਸੁਖਰਾਜ ਮੈਨੂੰ ਕਹਿੰਦਾ ਮੀਂਹ ਪੈਂਦਾ। ਮੈਂ ਕਿਹਾ ਮੀਂਹ ਮੀਂਹ ਕਿੱਥੇ ਪੈਂਦਾ?
ਟੈਂਕ ਭਰ ਗਿਆ ਉਹਦਾ।
ਮੈਂ ਕਿਹਾ ਅਸੀਂ ਤਾਂ ਮਸ਼ੀਨ ਚੱਲਦੀ ਆ।
ਦੇਖ ਕੇ ਪਾਣੀ ਡੁੱਲ ਨਾ ਜਾਵੇ, ਇਹ ਨਾ ਬਰਾਬਰ ਹੀ ਰੱਖੀ ਜੀਰੀ ਵਾਂਗੂ।